ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵੀ ਸੁਖਦੇਵ ਸਿੰਘ ਗੰਢਵਾਂ ਆਪਣੀ ਨਵੀਂ ਕਿਤਾਬ ਧਰਤੀ ਪੰਜਾਬ ਦੀ ਏ Phagwara Prime T V ਦੇ ਮੁੱਖ ਸੰਚਾਲਕ ਸ਼੍ਰੀ ਮਨੂੰ ਅਰੋੜਾ ਜੀ ਨੂੰ ਭੇਟ ਕਰਨ ਆਇਆ ਹਾਂ, ਜੋ ਇਹਨਾਂ ਨੇ ਮੈਨੂੰ ਬਹੁਤ ਮਾਣ ਸਨਮਾਨ ਦਿੱਤਾ ਤੇ ਮੈਨੂੰ ਬਹੁਤ ਪਿਆਰ ਕਰਦੇ ਤੇ ਮੇਰੀਆਂ ਰਚਨਾਵਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਲੋਕਾਂ ਦੇ ਸੁਣਨ ਲਈ ਮਿਲਦੀਆਂ ਅਤੇ ਬਹੁਤ ਹਰਮਨ ਪਿਆਰਾ ਇਸੇ ਕਰਕੇ ਬਣਿਆ, ਕਿਉਂ ਇਹ ਮੇਰੀ ਫ੍ਰੀ ਸੇਵਾ ਕਰਦੇ ਆ, ਮੇਰੇ ਤੋਂ ਕੋਈ ਵੀ ਚਾਰਜ ਪੈਸਾ ਨਹੀਂ ਲੈਂਦੇ ਅਤੇ ਮੇਰੀਆਂ ਰਚਨਾਵਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰਿਆਂ ਨੂੰ ਸੁਣਨ ਲਈ ਮਿਲਦੀਆਂ। ਇੱਕ ਵਾਰ ਫੇਰ ਮੈਂ ਸ਼੍ਰੀ ਮਨੂ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank ਕਵੀ ਸੁਖਦੇਵ ਜੀ।
ਹਾਂ ਹਾਂ
ਅਹ ਧਰਤੀ ਪੰਜਾਬ ਦੀ ਸੁਖਦੇਵ ਸਿੰਘ ਗੰਢਵਾਂ ਦੀ ਬਹੁਤ ਹੀ ਰਚਨਾਵਾਂ ਹੀਰੇ ਵਰਗੀਆਂ ਰਚਨਾਵਾਂ ਨੇ ਔਰ ਜ਼ਰੂਰ ਸਾਰੇ ਪੜ੍ਹਨ।
ਹਾਂਜੀ ਹਾਂਜੀ।
ਕੋਈ ਵੀ ਬੰਦਾ ਇਹਨੂੰ ਪੜ੍ਹਨਾ ਚਾਹੁੰਦਾ ਹੈ, ਸਾਡੀ ਸ਼ਾਪ ਬਸਤਰ ਕਲਾ, ਤੁਸੀਂ ਆ ਕੇ ਉੱਥੋਂ ਕਦੀ ਵੀ ਮੇਰੇ ਕੋਲ ਜਾ ਕੇ ਇਹਨੂੰ ਪੜ੍ਹ ਸਕਦੇ ਹੋ। ਅਨਮੋਲ ਰਚਨਾਵਾਂ ਨੇ, ਬਹੁਤ ਹੀ ਉੱਘੇ ਕਵੀ ਨੇ ਕਵੀ ਸੁਖਦੇਵ ਸਿੰਘ ਗੰਢਵਾਂ ਜੀ, ਔਰ ਉਹ ਉਹਨਾਂ ਦੇ ਇਸ ਭੇਂਟ ਨੂੰ ਮੈਂ ਸਵੀਕਾਰ ਕਰਦਾ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। Thanks. ਐਸੇ ਤਰ੍ਹਾਂ ਹੀ ਉਹ ਸਾਡੇ ਸੱਭਿਆਚਾਰ ਦੀ ਸੇਵਾ ਕਰਦੇ ਰਹਿਣ ਜਿੱਦਾਂ ਕਰਦੇ ਆਏ ਹਨ, ਮੋਢੀ ਬਣ ਕੇ। ਧੰਨਵਾਦ ਜੀ, ਧੰਨਵਾਦ।